ਪੰਜਾਬੀਏ ਜ਼ੁਬਾਨੇ ਤੈਨੂੰ ਭੁੱਲ ਗਏ ਨੇ ਲੋਕ ਨੀ ਗਾਣੇ ਨਾਲ ਮਸ਼ਹੂਰ ਹੋਏ ਗਾਇਕ Harf Cheema ਦੀ ਨਵੀਂ ਐਲਬਮ Stand Jatt Da ਮੋਹਾਲੀ ਪ੍ਰੈਸ ਕਲੱਬ ਵਿਖੇ ਪ੍ਰਸਿੱਧ ਗਾਇਕ ਮਨਮੋਹਨ ਵਾਰਿਸ ਵੱਲੋਂ ਰਿਲੀਜ਼ ਕੀਤੀ ਗਈ। Harf Cheema ਦੀ ਇਹ ਐਲਬਮ ਪੰਜ ਆਬ ਰਿਕਾਰਡਜ਼ ਦੇ ਬੈਨਰ ਥੱਲੇ ਰਿਲੀਜ਼ ਕੀਤੀ ਗਈ ਹੈ। ਮੀਡੀਆ ਦੇ ਰੂਬਰੂ ਹੁੰਦਿਆਂ Harf Cheema ਨੇ ਦੱਸਿਆ ਕਿ ਐਲਬਮ ਪੂਰੀ ਤਰ੍ਹਾਂ ਸੱਭਿਆਚਾਰਕ ਹੈ ਅਤੇ ਐਲਬਮ ਵਿੱਚ ਹਰ ਵਰਗ ਨੂੰ ਧਿਆਨ ਵਿੱਚ ਰੱਖਦਿਆਂ ਗੀਤ ਸ਼ਾਮਿਲ ਕੀਤੇ ਗਏ ਨੇ।
ਮੇਰੀ ਐਲਬਮ Stand Jatt Da ਜੋ ਅੱਜ ਰਿਲੀਜ਼ ਹੋਈ ਆ ਤੇ ਜਿਹੜੀ ਰਿਲੀਜ਼ ਕੀਤੀ ਆ ਬਾਈ ਮਨਮੋਹਨ ਵਾਰਿਸ ਹੋਰਾਂ ਨੇ ਤੇ ਬਾਈ ਪੰਜਾਬ ਰੈਕੋਰਡ ਤੋਂ ਹਰਵਿੰਦਰ ਸਿੱਧੂ, ਜਿਨ੍ਹਾਂ ਨੇ ਮੇਰੀ ਪਹਿਲੀ ਐਲਬਮ ਕੀਤੀ ਆ। ਤੇ ਜਿਹੜੀ ਸਾਡੀ ਐਲਬਮ ਆ ਉਹਦੇ ਵਿੱਚ ਹਰ ਵਰਗ ਲਈ, ਹਰ ਤਰ੍ਹਾਂ ਦੇ ਸਰੋਤਿਆਂ ਲਈ ਗੀਤ ਨੇ, ਜਿਹਦੇ ਵਿੱਚ ਪਿੰਡ ਗਾਣਾ ਜਿਹੜਾ ਸੱਭਿਆਚਾਰਕ Song ਆ, ਬਾਕੀ ਚਾਰ ਜਾਂ ਪੰਜ Song beat ਨੇ, ਉਹ ਵੀ ਬਿਲਕੁਲ ਸੱਭਿਆਚਾਰਕ ਨੇ, ਕਿਉਂਕਿ ਜੱਟਾਂ ਦੀ ਜੋ ਜੂਨ ਅੱਜ ਕੱਲ੍ਹ ਉਹਦੇ ਉੱਤੇ ਲਿਖੇ ਹੋਏ ਗੀਤ ਨੇ। ਉਸ ਤੋਂ ਬਾਅਦ ਇੱਕ ਰੋਮਾਂਟਿਕ Song ਜੋ ਅੱਜ ਕੱਲ੍ਹ ਚੱਲ ਰਿਹਾ ਤੇ ਹੰਝੂ YouTube ਤੇ ਆ ਗਿਆ ਤੇ ਟੀ ਵੀ ਤੇ ਵੀ ਚੱਲ ਪੈਣਾ ਛੇਤੀ, ਤੇ ਬਾਕੀ ਹਰ ਤਰ੍ਹਾਂ ਦੇ ਗੀਤ ਅਸੀਂ ਪਾਉਣ ਦੀ ਕੋਸ਼ਿਸ਼ ਕੀਤੀ ਹੈ ਜੀ।
ਉਹਨਾਂ ਇਸ ਐਲਬਮ ਤੇ ਕਾਫੀ ਮਿਹਨਤ ਕੀਤੀ ਹੈ। ਉਹਨਾਂ ਦੱਸਿਆ ਕਿ ਗੀਤ ਪਿੰਡ ਉਹਨਾਂ ਦੇ ਦਿਲ ਦੇ ਕਾਫੀ ਕਰੀਬ ਹੈ, ਜੋ ਪਿੰਡ ਤੋਂ ਦੂਰ ਗਏ ਪਰਦੇਸੀਆਂ ਦੇ ਆਪਣੇ ਪਿੰਡਾਂ ਬਾਰੇ ਮੋਹ ਨੂੰ ਉਜਾਗਰ ਕਰਦਾ ਹੈ।
ਜਿਵੇਂ ਜਿਸ ਤਰ੍ਹਾਂ ਇੱਕ ਤੁਹਾਡਾ ਸੱਭਿਆਚਾਰਕ ਪੱਖੋਂ ਕਾਫੀ ਤੁਸੀਂ ਜਿਹੜਾ ਅ, ਗਾਇਆ ਸੀ ਕਿ ਪੰਜਾਬੀ ਜ਼ਮਾਨੇ ਹਨਾ ਭੁੱਲ ਗਏ ਨੇ ਲੋਕ ਨੇ, ਉਸ ਤਰ੍ਹਾਂ ਦਾ ਇਸ ਵਿੱਚ ਵੀ ਟੱਚ ਹੈ ਇਸ ਅ,
ਹਾਂਜੀ ਹਾਂਜੀ, ਮੈਂ ਆਲਰੇਡੀ ਦੱਸਿਆ ਪਿੰਡ ਗਾਣਾ ਜਿਹੜਾ ਵੀ ਬੰਦਾ ਆਪਦੇ ਘਰ ਤੋਂ ਦੂਰ ਰਹਿੰਦਾ, ਕਿਉਂਕਿ ਅਸੀਂ ਆਪਦੇ ਪਿੰਡ 'ਚ ਜੰਮਦੇ ਹਾਂ ਤੇ ਆਖਰ ਨੂੰ ਅਖੀਰ ਵੀ ਸਾਡਾ ਆਪਦੇ ਪਿੰਡ 'ਚ ਹੀ ਹੁੰਦਾ, ਸ਼ਮਸ਼ਾਨ 'ਚ ਆਪਦੇ ਪਿੰਡ ਦੇ 'ਚ ਹੀ ਹੁੰਦਾ। ਸੋ ਇੱਕ ਪਿੰਡ ਦੇ ਰਿਗਾਰਡਿੰਗ ਇੱਕ ਗਾਣਾ ਉਹ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੂਗਾ, ਪੰਜਾਬੀ ਜ਼ਬਾਨੇ ਵਰਗੇ ਗੀਤ ਆ ਬਹੁਤ। ਸੋਚਾਂ ਕੰਮਾਂ ਕਾਜਾਂ ਦੀਆਂ ਨੀਂਦ ਕਿੱਥੋਂ ਆਉਂਦੀ ਐ, ਪਿੰਡ ਦੀ ਉਹ ਕੱਲੀ ਕੱਲੀ ਯਾਦ ਹੀ ਰਵਾਉਂਦੀ ਐ, ਘਰੋਂ ਦੂਰ ਆ ਕੇ ਹੁਣ ਮਾਵਾਂ ਯਾਦ ਆਉਂਦੀਆਂ, ਵੇ ਚੱਲ ਪੁੱਤ ਗੁਰੂ ਘਰ ਕਹਿ ਕੇ ਸੀ ਜਗਾਉਂਦੀਆਂ। ਇਹ ਪਿੰਡ Song ਆ ਜੀ ਸਾਡਾ।
ਇਸ ਦੌਰਾਨ ਮਨਮੋਹਨ ਵਾਰਿਸ ਨੇ ਵੀ Harf Cheema ਦੀ ਤਾਰੀਫ ਕੀਤੀ ਅਤੇ ਕਿਹਾ ਕਿ ਉਹ ਇੱਕ ਸੁਰੀਲਾ ਗਾਇਕ ਹੈ ਅਤੇ ਆਉਣ ਵਾਲੇ ਸਮੇਂ ਦਾ ਸੁਪਰਸਟਾਰ ਹੈ।
ਹਾਂਜੀ, ਇਹ ਸਾਡਾ ਬਹੁਤ ਪਿਆਰਾ ਆਰਟਿਸਟ ਆ, ਜਿਨ੍ਹਾਂ ਨੇ ਪਹਿਲਾਂ ਸਿੰਗਲਸ ਕੱਢੇ ਆ ਦੋ ਤਿੰਨ, ਉਹਨਾਂ ਵਿੱਚੋਂ ਜਿਹੜਾ ਪੰਜਾਬੀ ਬੋਲੀ ਬਾਰੇ ਸੀ ਗੀਤ, ਉਹ ਮੇਰੀ ਆਪਣੀ ਪਰਸਨਲ ਮੇਰੀ ਪਸੰਦ ਸੀਗਾ। ਇਸ ਕਰਕੇ ਮੈਂ ਬੜਾ ਖੁਸ਼ਨਸੀਬ ਸਮਝਿਆ ਆਪਣੇ ਆਪ ਨੂੰ ਜਦੋਂ ਇਹਨਾਂ ਨੇ ਆਪਣੀ ਡੈਬਿਊ ਪਹਿਲੀ ਸੀਡੀ ਕੱਢੀ ਆ Stand Jatt Da, ਉਹਦੀ ਰਿਲੀਜ਼ਿੰਗ ਲਈ ਮੈਨੂੰ ਬੁਲਾਇਆ ਗਿਆ। ਮੇਰੀਆਂ ਸ਼ੁਭ ਕਾਮਨਾਵਾਂ ਇਹਦੇ ਤੇ। ਬਹੁਤ ਪੰਜਾਬ ਨੂੰ, ਪੰਜਾਬੀ ਇੰਡਸਟਰੀ ਨੂੰ ਤੇ ਪੰਜਾਬੀ ਸਰੋਤਿਆਂ ਨੂੰ ਬਹੁਤ ਆਸਾਂ ਆ। ਜਿੱਥੇ ਬਹੁਤ ਡੂੰਘਾ ਇਹ ਸ਼ਾਇਰ ਆ, ਉੱਥੇ ਇਹਦੀ ਆਵਾਜ਼ ਦੇ ਵਿੱਚ ਸੋਜ਼ ਵੀ ਆ ਜਿਹੜਾ ਬਹੁਤ ਘੱਟ ਮਿਲਦਾ ਆ, ਤੇ ਤਰਾਸ਼ੀ ਹੋਈ ਵੀ ਆਵਾਜ਼ ਆ। ਆਉਣ ਵਾਲੇ ਸਮੇਂ ਦਾ ਸੁਪਰਸਟਾਰ ਹੋਏਗਾ। ਮੇਰੀਆਂ ਸ਼ੁਭ ਕਾਮਨਾਵਾਂ ਹਰਫ ਚੀਮੇ ਜੀ ਲਈ ਨੇ।
ਪੰਜਾਬ ਰਿਕਾਰਡਜ਼ ਦੇ ਓਨਰ ਹਰਜਿੰਦਰ ਸਿੱਧੂ ਨੇ ਕਿਹਾ ਕਿ ਉਹਨਾਂ ਇਸ ਪ੍ਰੋਜੈਕਟ ਤੇ ਕਾਫੀ ਮਿਹਨਤ ਕੀਤੀ ਹੈ ਅਤੇ ਉਹਨਾਂ ਨੂੰ ਪੂਰੀ ਪੂਰੀ ਉਮੀਦ ਹੈ ਕਿ ਇਹ ਐਲਬਮ ਸਰੋਤਿਆਂ ਦੇ ਪਸੰਦ ਆਵੇਗੀ।
ਇਸ ਤੋਂ ਕਿੰਨੀ ਕੁ ਉਮੀਦ ਹੈ ਜਿਹੜੀ ਨਵੀਂ ਐਲਬਮ ਹੈ?
ਇਹ ਜਿੰਨੀ ਮਿਹਨਤ ਕਰੋ ਰੱਬ ਫਲ ਲਾਉਂਦਾ ਜੀ। ਬਹੁਤ ਜ਼ਿਆਦਾ ਮਿਹਨਤ ਹੋਈ ਹੈ ਤੇ ਬਹੁਤ ਜ਼ਿਆਦਾ ਸੋਹਣੀ ਐਲਬਮ ਹੈ ਤੇ ਹਿੱਟ ਹੋਣ ਦੇ ਸੌ ਪਰਸੈਂਟ ਚਾਂਸਸ ਨੇ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਮਿਹਨਤ ਕੀਤੀ ਆ ਬਾਈ ਹੋਰਾਂ ਨੇ, ਸਿੱਧੂ ਬਾਈ ਉਹਨਾਂ ਨੇ, ਮੈਂ ਤੇ ਵਧੀਆ ਗੀਤ ਨੇ, ਤੁਹਾਡੇ ਸਾਰਿਆਂ ਦੇ ਸੁਣਨ ਵਾਲੇ ਗੀਤ ਨੇ ਤੇ ਜ਼ਰੂਰ ਪਿਆਰ ਦਿਓ ਜੀ ਸਾਰੇ ਸ਼ਬਦਾਂ ਨੂੰ।
Harf Cheema ਨੂੰ ਤੁਸੀਂ ਸੁਣਿਆ, Harf Cheema ਦਾ ਕਹਿਣਾ ਹੈ ਕਿ ਉਹਨਾਂ ਨੇ ਬੜੀ ਮਿਹਨਤ ਕੀਤੀ ਹੈ, ਪੰਜਾਬ ਰਿਕਾਰਡ ਨੇ ਵੀ ਬਹੁਤ ਮਿਹਨਤ ਕੀਤੀ ਹੈ ਇਸ ਟੇਪ ਤੇ, ਤੇ ਸਰੋਤਿਆਂ ਨੂੰ ਵੀ ਉਹਨਾਂ ਇਹੀ ਅਪੀਲ ਕੀਤੀ ਹੈ ਕਿ ਉਹ ਚੰਗੇ ਸੱਭਿਆਚਾਰ ਲਈ ਚੰਗੇ ਗਾਣੇ ਸੁਣਨ।